ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਨਵੀਂ ਵੀਡੀਓ ਕਰਦੇ ਹਾਂ, ਨਵੇਂ ਦਿਨ ਦੀ ਸ਼ੁਰੂਆਤ। ਸੋ ਬਲੌਗ ਦੇਖਦੇ ਰਹਿੰਦੇ ਹੋ, ਪਿਆਰ ਬਖਸ਼ਦੇ ਰਹਿੰਦੇ ਹੋ, ਵਧੀਆ ਵਧੀਆ ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਦਾ ਬਲੌਗ ਕਰਦੇ ਜੀ ਆਪਾਂ ਸਟਾਰਟ। ਤੇ ਤੁਹਾਨੂੰ ਦੱਸਿਆ ਸੀ ਪਿਛਲੇ ਦਿਨ ਅੱਜ ਕੋਈ ਬਾਰਿਸ਼ ਵੀ ਹੋਈ ਸੀ, ਬਾਰਿਸ਼ ਦਾ ਕੋਈ ਜ਼ਿਆਦਾ ਅਸਰ ਨਹੀਂ ਹੋਇਆ। ਅੱਜ ਫਿਰ ਗਰਮੀ ਪੂਰੀ ਪ੍ਰਕੋਪ ਹੈ, ਕਹਿੰਦੇ ਗਰਮੀ ਦਾ ਪੂਰਾ ਜ਼ੋਰ ਹੈ। ਗਰਮੀ ਇਸ ਟਾਈਮ ਵੀ ਪੂਰੇ ਜ਼ੋਰ ਤੇ ਖਾਣ ਲੱਗੀ ਪਈ ਹੈ। ਫਿਲਹਾਲ ਹੁਣ ਆਪਾਂ ਖਾਣਾ ਖੁਣਾ ਖਾ ਕੇ ਹੋ ਗਏ ਤਿਆਰ ਤੇ ਆਪਾਂ ਚੱਲੇ ਜੀ ਆਪਣੇ ਕੰਮ ਕਾਰ ਤੇ। ਤੇ ਅੱਜ ਰੂਟੀਨ ਨੇ ਕੰਮ ਕੀ ਨੇ, ਉਹ ਆਪਾਂ ਨਾਲ ਤੁਹਾਨੂੰ ਬਲੌਗ ਵਿੱਚ ਦੱਸਦੇ ਰਹਾਂਗੇ ਕੀ ਕੰਮ ਕਰਨਾ ਤੇ ਕੀ ਇੱਧਰ ਚੱਲੇ ਆਪਾਂ। ਸੋ ਸਾਰੇ ਇਸ ਬਲੌਗ ਨਾਲ ਬਣੇ ਰਹੋ, ਪਿਆਰ ਬਖਸ਼ਦੇ ਰਹੋ। ਚੈਨਲ ਤੇ ਪਹਿਲੀ ਵਾਰ ਆਉਣ ਵਾਲੇ ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ ਤੇ ਨਵੀਂ ਨਵੀਂ ਵੀਡੀਓ ਤੁਸੀਂ ਦੇਖਦੇ ਰਹੋ। ਤੇ ਸਟਾਰਟ ਕਰਦੇ ਆਪਾਂ ਅੱਜ ਦੇ ਬਲੌਗ ਨੂੰ। ਤੇ ਸਾਡੇ ਉਸ ਸਾਈਡ ਤੇ ਬੈਠੇ ਚਿੜੀਆਂ, ਪਰ ਇਸ ਚਿੜੀਆਂ ਨੇ ਬਹੁਤ ਜ਼ਿਆਦਾ ਰੌਲਾ ਪਾ ਰੱਖਿਆ, ਚਰ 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 ਕਰਨ ਲੱਗੀਆਂ ਹੋਈਆਂ। ਸੋ ਉਹਨਾਂ ਨਾਲ ਮਿਲਿਆ। ਹਾਂਜੀ, ਕਿਉਂ ਰੌਲਾ ਪਾਇਆ ਤੁਸੀਂ ਨੇ, ਹੈਂ? ਚਿਰਕ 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 ਸਾਰਾ ਦਿਨ ਲੜਦੀਆਂ ਰਹਿੰਦੀਆਂ ਨੇ। ਖਰਾਬ ਹੋ ਗਏ ਤੁਸੀਂ ਹੁਣ, ਹੈਂ? ਹੁਣ ਬੋਲਦੀਆਂ ਵੀ ਨਹੀਂ, ਚੁੱਪਚਾਪ ਹੈਗੇ, ਸ਼ਾਂਤੀ ਹੋ ਕੇ। ਇਹ ਸਾਰਾ ਦਿਨ ਲੜਾਈ ਦਾ ਗੱਡਾ ਪਰਾਂ ਮੂੰਹ ਕਰਕੇ ਬੈਠੇ ਨੇ। ਆਹ ਤਿੰਨਾਂ ਨੇ ਪਰਾਂ ਮੂੰਹ ਕਰ ਰੱਖਿਆ, ਇੱਕ ਨੇ ਉਰਾਂ ਕਰ ਲਿਆ। ਬਹੁਤ ਲੜਦੇ ਨੇ ਭਾਈ, ਪਤਾ ਨੀ ਕੀ ਦਾ ਕਰਦੇ ਨੇ, ਲੜਦੀਆਂ ਬਹੁਤ ਨੇ ਆਪ ਚ। ਇਹ ਯਾਰ ਲੱਗ ਰਹੇ ਨੇ ਪੰਗੇ ਲੈਣ ਇੱਕ ਦੂਜੇ ਨਾਲ। ਉਹ ਜਿਹੜਾ ਝੂਲਾ ਤੇ ਨੂੰ ਪੈਂਦੀਆਂ ਨਾ, ਇਹ ਝੂਲੇ ਜਿਹੇ ਨੂੰ ਸਾਰੀਆਂ ਇਹ ਕਹਿੰਦੀਆਂ ਵੀ ਅਸੀਂ ਝੂਟੇ ਲਵਾਂਗੇ, ਪਰ ਜਿਹੜੀ ਇਹਦੇ ਵਿੱਚ ਪੈ ਜਾਂਦੀ ਹੈ, ਮੁੜ ਕੇ ਨਿਕਲਦੀ ਨਹੀਂ ਬਾਹਰ। ਇੱਕ ਵਾਕ ਉਹਨੇ ਐ ਫਿਰਦੀਆਂ ਨੇ ਅਸੀਂ ਉਹਦੇ ਵਿੱਚ ਬਹਿ ਜਾਈਏ ਤੇ ਉਹ ਨਿਕਲੇ ਬਾਹਰ, ਪਰ ਉਹ ਨਿਕਲਦੀ ਨਹੀਂ, ਇਹਦੇ ਆਲੇ ਦੁਆਲੇ ਗੇੜੇ ਦਿੰਦੀ ਫਿਰੀ ਜਾਂਦੀਆਂ ਨੇ। ਦੇਖਣ ਲੱਗੀਆਂ ਪਈਆਂ ਨੇ ਝੂਲੇ ਕੰਨੀ, ਨਿਕਲੇ ਬਾਹਰ ਤਾਂ ਆਪਾਂ ਬੈਠੀਏ। ਉਹ ਪਰਾਂ ਮਗਰਲੇ ਪਾਸੇ ਬਹਿ ਗਈ ਆ ਕੇ, ਬਾਹਲੀਆਂ ਖਰਾਬ ਹੋ ਗਈਆਂ। ਚਲੋ ਜੀ, ਚੱਲਦੇ ਜੀ ਆਪਾਂ ਆਪਣੇ ਕੰਮ ਧੰਦਿਆਂ ਤੇ। ਤੇ ਠੀਕ ਹੈ ਜੀ। ਆਹ ਕਾਲੀ ਆ ਨਾ ਸਾਡਾ ਪੂਰਾ ਹਰਮਨ ਨੂੰ ਹੁਣ ਉਹ ਗੇਟ ਤੇ ਉਹਨੂੰ ਬਾਹਰ ਆਉਣਾ। ਹਰਮਨ ਨੂੰ ਉਡੀਕਣ ਲੱਗ ਰਿਹਾ ਵੀ ਇੱਧਰ ਦੀ ਆਊਗਾ, ਮੈਨੂੰ ਨਵ੍ਹਾਊਗਾ। ਉਹ ਇਹੋ ਜਿਹਾ ਆਊਗਾ ਦੇਖੀ, ਜਿਵੇਂ ਸੁਸਤੀ ਦਾ ਮਾਰਿਆ। ਆਏ ਨਹੀਂ ਜੀ ਉਹ। ਹੈਂ? ਆ ਜਾ, ਆ ਜਾ, ਆ ਜਾ, ਹੁਣ ਆ ਗਿਆ। ਤੇਰੀਆਂ ਗੱਲਾਂ ਟਫੀ ਨਾਲ ਲੱਗ ਰਿਹਾ ਸੀ ਕਰਨ। ਮਖਾਂ ਹੁਣ ਆਊਗਾ ਉਹ, ਨਹੀਂ ਮੈਂ ਟਫੀ ਉਡੀਕਣ ਲੱਗ ਰਿਹਾ ਉਹਨੂੰ ਵੀ ਆ ਕੇ ਨਵ੍ਹਾਊਗਾ ਉਹਨੂੰ। ਹੁਣ ਦੇਖੀ ਉਹ ਐਂ ਕਹਿਣਾ ਵੀ ਨਵ੍ਹਾ ਕੇ ਬੰਨ੍ਹ ਅੰਦਰ। ਹੈਂ? ਨਵ੍ਹਾ ਦੇ ਵਿਚਾਰੇ ਨੂੰ ਦੇਖੀ ਓਏ, ਇਹ ਦੇਖ, ਦੇਖੀ ਕਿਆ ਦੇਖਾ। ਇਹ ਤੈਨੂੰ ਉਡੀਕਣ ਲੱਗ ਰਿਹਾ ਸਵੇਰ ਦਾ ਵੀ ਹਰਮਨ ਆਊਗਾ। ਹੈਂ? ਇਹਨੂੰ ਆਪਾਂ, ਇਹ ਲਾਈਟ ਨਹੀਂ ਹੈਗੀ। ਇਹਨੂੰ ਨਵ੍ਹਾ ਦੇ। ਡੱਬੇ ਨਾਲ ਪਾਣੀ ਮਾਰ ਦੇ ਤਾਂ। ਤੇ ਵਿਚਾਰਾ ਉਡੀਕਣ ਲੱਗ ਰਿਹਾ ਸਵੇਰ ਦਾ ਵੀ ਹਰਮਨ ਆਊਗਾ, ਹਰਮਨ ਆਇਆ, ਆਇਆ, ਹੁਣ ਆਇਆ।
ਇਹਨੂੰ ਨਾ ਕਮਰੇ 'ਚ ਜਾਣ ਦੀ ਲੱਗੀ
ਆ ਮੈਂ ਨਹਾ ਕੇ ਮੈਂ ਛੇਤੀ ਜਾਵਾਂ ਅੰਦਰ। ਆ ਦੇਖ, ਹੈਂ, ਆ ਦੇਖ, ਕਿਉਂ ਸਾਡੇ ਦੋ ਕੁੱਤਿਆਂ ਦਾ ਪਿਆਰ ਦੇਖਾ ਵਿੱਚ ਹੈਂ। ਹੁਣ ਤੈਨੂੰ ਐ ਵੀ ਨਵਾ ਕੇ ਛੇਤੀ ਅੰਦਰ ਬੰਨ੍ਹ ਦੇ। ਕਿਉਂ ਆਈ ਐ? ਆ ਦੇਖ, ਕਿਉਂ? ਚੱਲ ਨਵਾ ਕੇ ਇਹਨੂੰ ਬੰਨੇ ਅੰਦਰ, ਲਾਈਟ ਨਹੀਂ ਕਿ ਬਾਕੀ ਮੱਝਾਂ ਫਿਰ ਦੇਖਦੇ ਆ। ਹੈਂ ਯਾਰ, ਪਾਣੀ ਕਿੱਥੇ ਪੀਣ ਲੱਗ ਰਿਹਾ ਹੈ।
ਤੈਨੂੰ ਠੰਡਾ ਪਾਣੀ ਪਿਲਾਉਣੇ ਆ ਫਰਿੱਜ ਚੋਂ, ਥੋੜਿਆਂ ਚੋਂ, ਕੈਂਪਰਾਂ ਚੋਂ।
ਉਹਦਾ ਪੀਂਦਾ ਨਹੀਂ।
ਉਹ ਛੱਡ ਦੂਗਾ। ਉਰੇ ਆ ਗਿਆ ਮੈਂ।
ਲੈ ਨਵਾ ਕੇ ਇਹਨੂੰ ਕਰ ਅੰਦਰ। ਟਫੀ ਦੀਆਂ ਨਹਾਉਣ ਦੀਆਂ ਤਿਆਰੀਆਂ ਹੋ ਰਹੀਆਂ ਟਫੀ ਦੀਆਂ ਪੂਰੀਆਂ ਹੈ। ਤੇ ਇਹਦੇ ਨਹਾਉਣ ਵਾਸਤੇ ਜੰਤਰ ਤਿਆਰ ਕੀਤੇ ਜਾ ਰਹੇ ਨੇ। ਕੋਈ ਕੁਛ ਲੈ ਕੇ ਆਉਂਦਾ, ਕੋਈ ਕੁਛ ਲੈ ਕੇ ਆਉਂਦਾ ਟਫੀ ਨੂੰ ਨਵਾਉਣ ਵਾਸਤੇ। ਆਹ ਡੰਡਾ ਲੈ ਕੇ ਆਏ ਇਹਨੂੰ ਬੰਨਣ ਵਾਸਤੇ ਹੈ। ਹੁਣ ਇਹਨੂੰ ਨਵਾਉਣ ਦੀ ਤਿਆਰੀਆਂ ਨੇ ਪੂਰੀਆਂ। ਨਹਾਉਣ ਨੂੰ, ਨਹਾ ਕੇ ਇਹ ਕਹਿੰਦਾ ਵੀ ਅੰਦਰ ਛੇਤੀ ਲੈ ਜਾਓ ਨਾ। ਨਵਾ ਦੇ ਭਾਈ, ਨਵਾ ਦੇ ਇਹਨੂੰ, ਬਹੁਤ ਚਿਰ ਹੋ ਗਿਆ ਗਰਮੀ ਮਰਦੇ ਨੂੰ।
ਉਹ ਲੱਗ ਗਿਆ ਕੋਲ।
ਇਹ ਐ ਨਹੀਂ ਨਾ ਹੁੰਦਾ ਇਹ ਹੈ।
ਤਾਜ਼ੇ ਪਾਣੀ ਨਾਲ ਦੇ ਕੋਲ ਆ ਜੂਗਾ। ਇਹ ਪਾਣੀ ਮੇਰੇ ਨਾਲ ਵੀ ਨਹੀਂ ਲੱਗਦਾ।
ਉਹ ਫਿਰ ਠੰਡਾ ਹੁੰਦਾ ਪਾਣੀ, ਵਧੀਆ ਨਹਾਉਣ ਵਾਲਾ ਹੈ। ਅੱਜ ਲਾਈਟ ਹੈ ਨਹੀਂ ਜੀ ਹੁਣ। ਹੁਣ ਇਹ ਤਾਂ ਨਵਾਉਣਾ ਤਾਂ ਪਊਗਾ ਕਿਸੇ ਤਰ੍ਹਾਂ। ਨਹਾ ਲਾ, ਨਹਾ ਲਾ ਖੜ ਕੇ, ਫਿਰ ਆਦ ਵਗ ਜੀ ਅੰਦਰ ਕਮਰੇ ਚ ਦੇ ਚ। ਹਾਂ, ਨਹਾਊਗਾ ਆਰਾਮ ਨਾਲ ਜਮਾ। ਇਹਨੂੰ ਪਾਣੀ ਪਿਆ ਦੀ ਨਾਲ ਬਾਅਦ ਚ। ਨਵਾ ਕੇ ਇਹਨੂੰ ਅੰਦਰ ਬੰਨ੍ਹਿਆ।
ਤੇਜ ਸੀ ਉਹਦਾ ਨਾਂ, ਤੇਜ।
ਤੇਜਾ, ਤੇਜਾ।
ਤੇਜ ਸੀ ਉਹ, ਉਹਨਾਂ ਦੇ ਕੋਲ ਕੇ।
ਕੋਲ ਕੇ ਤੇਜ, ਹਾਂ।
ਉਹਨਾਂ ਦੇ ਕੋਠੇ ਤੇ ਬਹਿ ਕੇ ਗੀਤ ਗਾ ਕੇ।
ਹਾਂ, ਹੋਰ ਇਹ ਤਾਂ ਅੱਗੇ ਤਾਂ ਹੀ ਕੋਠੇ ਤੇ ਗਾਉਂਦੀ।
ਅੱਗੇ ਤਾਂ ਬੁਲਾਉਂਦੀ ਆ ਪਿੰਡ 'ਚ ਸਾਰੇ।
ਸਾਰੇ ਪਿੰਡ ਚ ਆਉਂਦੀ ਆ, ਜਿਹੜੇ ਵੀ।
ਕੋਠੇ ਤੇ ਬਹਿ ਕੇ ਗੀਤ ਗਾ।
ਅੰਗਰੇਜ਼ੋ ਗੀਤ ਗਾਉਂਦੀਆਂ, ਐਡੀ ਪਰਾਂ ਤੱਕ ਸੁਣਦੇ ਰਹਿੰਦੇ, ਐਡੀ ਆਵਾਜ਼ ਤੇ ਉਹਨਾਂ ਦੀ।
ਹੋਰ।
ਇਹ ਡਾਕਟਰ ਸਾਹਿਬ ਦੀ ਸਾਡੇ ਨਵੀਂ ਗੱਡੀ ਲੈ ਕੇ ਆਏ ਨੇ ਪਾਰਟੀ ਦੇਣ ਦਾ ਮਾਰਾ। ਸੜਕ ਤੇ ਚੜ੍ਹ ਗਿਆ। ਵਧਾਈਆਂ ਬਈ ਡਾਕਟਰ ਸਾਹਿਬ। ਫਿਰ ਪਾਰਟੀ ਹੋਈ ਦੀ।
ਜ਼ਰੂਰੀ ਪਾਰਟੀ ਕਰਾਂਗੇ, ਚਲੋ ਆ ਜਾਓ।
ਗੱਡੀ ਦੀ ਫਿਰ ਗੱਡੀ ਰਹਿੰਦੀ ਹੈ।
ਹਾਂ ਬਈ, ਮੈਨੂੰ ਇੱਕ ਗੱਲ ਦੱਸੋ। ਗਿਆ ਇਹ ਗੱਡੀ ਦੇਖ ਕੇ ਆਇਆ ਬਾਈ? ਫਿਰ ਸਹੀ ਦੱਸੀ।
ਹੈਂ?
ਬਾਈ ਫੇਸ ਗੱਡੀ ਦੇਖ ਕੇ ਆਇਆ?
ਨਾ ਬਾਈ, ਫੇਸ ਦੇਖ ਕੇ।
ਚੱਲ ਆ ਜਾ, ਹੁਣੇ ਆ ਜਾ।
ਹੈਂ?
ਚੱਲ।
ਕੌਣ ਆ?
ਖਵਾਏ ਪ੍ਰਧਾਨ ਨੂੰ ਵੀ।
ਆਹ ਤਾਂ ਮੈਂ ਦੇਖ ਲਈ ਇਹਦੀ ਪਾਰਟੀ।
ਚੱਲ ਫਿਰ।
ਲੈ ਐ ਥੋੜੀ ਆ। ਹੈਂ?
ਆਪਾਂ ਕਿਤੇ ਹੋਰ ਦੂਰ ਜਾਣਾ ਯਾਰ। ਇਹ ਉਹ ਕਰਾਂਗੇ, ਤੇਲ ਚੋਵਾਂਗੇ ਨਾ।
ਕਿੱਥੋਂ ਦੀ ਆ ਇਹ?
ਮੂਣਕ ਤੋਂ।
ਕਿੰਨੇ ਦੀ ਪੈ ਗਈ ਬਈ?
ਤੇਰੀ ਦੁਕਾਨ ਦੇ ਸਾਹਮਣੇ ਹੀ ਲੈਂਦੀ ਆ।
ਮੇਰੇ ਦੁਕਾਨ ਤੇ ਕਿਹੜਾ ਬਣਾਉਂਦਾ ਇਹ?
ਏਜੰਸੀ ਤੇ ਥੋੜਾ ਜਿਹਾ ਸਲੀਮ ਵਾਲੇ ਪਾਸੇ, ਇੱਧਰ ਏਜੰਸੀ ਵਾਲੇ ਸਾਈਡ ਤੇ। ਆਪਣੇ ਹੁਣ ਕਾਗਜ਼ ਮੂਨ ਕੇ ਮਸ਼ਹੂਰ ਹੈ, ਉੱਥੇ ਹੀ ਗੱਡੀ, ਉੱਥੇ ਹੀ।
ਵਾਹ ਜੀ ਵਾਹ। ਉਹ ਕਿੱਥੋਂ ਲਈ ਗੱਡੀ?
ਗੱਡੀ ਹੁਣ ਤੇ ਉਹ ਤੇਰੇ ਸਾਹਮਣੇ ਦੇਖ।
ਮੂਨ ਕਿਤੇ ਆ ਜੀ।
ਉਦੋਂ
ਮੇਰੇ ਘਰ ਵਾਲਾ ਕਿਹੜਾ ਸੀ?
ਹਰਵੰਸ ਵਾਲੇ ਤੋਂ।
ਆਪਣਾ ਘਰ ਆ।
ਆਪਣਾ ਘਰ ਵਾਲਾ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਏਜੰਸੀ ਚੋਂ ਨਵੀਂ।
ਹੋਰ ਨਵੀਂ ਤਾਂ ਹੈਗੀ ਹਜੇ, ਪਤਾ ਹੀ ਨਹੀਂ ਤੈਨੂੰ ਉਹ।
ਨਵੀਂ ਜੇ ਬਾਈ ਫਿਰ ਦੇਖੋ, ਫਿਰ ਪਤਾ ਲੱਗੂਗਾ।
ਆਹ ਟਾਇਰ ਹੈ।
ਬੋੜਾ ਅਸੈਸਰੀਆਂ ਮੈਂ ਲਵਾ ਕੇ ਲਿਆ ਜੀ। ਅਸੈਸਰੀ ਮੈਂ ਲਵਾ ਕੇ ਲਿਆ ਤੇ
ਆਪਾਂ ਲਵਾ ਕੇ ਲਿਆਏ ਆ।
ਡਾਕਟਰ ਸਾਹਿਬ ਕਿੰਨੀ ਹੋ ਗਈ ਪਾਰਟੀ, ਦੇਖ ਲੈ ਹੁਣ ਪਾਰਟੀ ਦੇਣ ਦਾ ਮਾਰਾ ਹੁਣ
ਇਹ
ਕਿਵੇਂ ਇਹ ਤਾਂ ਨਹੀਂ, ਇਹ ਤਾਂ ਨਹੀਂ,
ਹੈ।
ਨਾ ਕਹਿ ਤੂੰ ਐ ਬਦਨਾਮ ਨਾ ਕਰ।
ਹਾਂ
ਪਾਰਟੀ ਨਾਲ ਚੱਲ, ਤੈਨੂੰ ਬੋਲ ਜਲੇਬੀਆਂ ਖਾਣੀਆਂ ਨੇ ਜਮਾ ਤਾਜ਼ੀਆਂ ਖਵਾਵਾਂ ਤੱਤੀਆਂ।
ਤੇ
ਹਾਂ, ਇਹ ਤਾਂ ਨਹੀਂ ਕਰਦੀਆਂ ਇਹ।
ਨਾ।
ਇਹ ਆ ਟਾਇਰ ਨਾਲ ਬਹੁਤ ਫਰਕ ਪੈਂਦਾ ਇਹਦਾ।
ਇਹ ਸਹੀ ਹੈ।
ਟਾਇਰ ਨਾਲ ਨਹੀਂ ਬੌਲਿੰਗ ਮਾਰਦੀ।
ਉਹ ਟਾਇਰ ਨੇ ਵੱਡੇ, ਉਹਦੇ ਕਰਕੇ ਨਹੀਂ ਕਰਦੀ ਇਹ।
ਉਹ ਥੋੜੇ ਉੱਚੇ ਨੇ, ਇੱਕ
ਨਹੀਂ ਆ ਟਾਇਰ।
ਹਾਂ,
ਤਾਂ ਉਹ ਖੱਡਾ ਜ਼ਿਆਦਾ ਮੰਨਦੇ ਨੇ, ਇਹ ਖੱਡਾ ਹਜੇ ਵੀ ਹਵਾ ਘੱਟ ਰੱਖੇ ਦੀ ਸਮਾਂ ਦੀ ਤਿਲਕ ਘੱਟ ਹੋਰ।
ਹੂੰ
ਫਿਰ ਇੱਕ ਵਾਰ ਅਗਲਾ ਪੂਰੀ ਕਰਕੇ ਦੇਵਾਂ ਨਾ।
ਚੱਲ ਚੱਲ ਡਾਕਟਰ ਤੋਂ ਪਾਰਟੀ ਲਵਾਂ ਫਿਰ ਚੱਲ ਕੇ।
ਚਲੋ ਅੱਜ ਬੈਠੋ, ਮੰਗਦੇ ਆਓ ਫਿਰ ਹੁਣ।
ਨਾ ਬਈ ਧੰਨਵਾਦ, ਫਿਰ ਆਵਾਂਗੇ ਪਾਰਟੀ ਲਈ, ਪਾਰਟੀ ਲੈਣ। ਹਾਂਜੀ ਦੋਸਤੋ, ਫਿਲਹਾਲ ਆਪਣੇ ਤੇ ਬਲੌਗ ਨੂੰ, ਅੱਜ ਦੀ ਵੀਡੀਓ ਨੂੰ ਤਕਰੀਬਨ ਆਪਾਂ ਇੱਥੇ ਬੰਦ ਕਰਦੇ ਹਾਂ। ਸੋ ਅੱਜ ਦਾ ਬਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਲਾਈਕ ਕਰ ਦਿਓ, ਕਮੈਂਟ ਕਰਕੇ ਦੱਸੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜਿਹੜੇ ਚੈਨਲ ਤੇ ਪਹਿਲੀ ਵਾਰ ਆਉਂਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਇਸ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੱਕ ਮਿਲਦਾ ਰਹੇ। ਤੇ ਸਾਹਮਣੇ ਆਪਣਾ ਚੱਲ ਰਿਹਾ ਜੀ ਅੱਜ ਦਾ ਬਲੌਗ, ਅੱਜ ਦੀ ਵੀਡੀਓ। ਸੋ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ ਸਾਨੂੰ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਸੋ ਨਵੀਂ ਵੀਡੀਓ, ਨਵਾਂ ਬਲੌਗ ਲੈ ਕੇ ਆਪਾਂ ਜਲਦੀ ਮਿਲਦੇ ਹਾਂ ਜੀ। ਸੋ ਰੱਖੋ ਆਪਣਾ ਖਿਆਲ, ਗਰਮੀ ਤੋਂ ਜਿੰਨਾ ਹੋ ਸਕਦਾ ਬਚਤ ਰੱਖੋ, ਜਿੰਨੇ ਹੋ ਬਚਤ ਰੱਖੀ ਰੱਖੋ ਆਪਣੀ, ਅੰਦਰ ਰਹੋ। ਤੇ ਬਾਕੀ ਮਿਲਦਾ ਜੀ ਨਵੇਂ ਬਲੌਗ ਵਿੱਚ ਨਵੀਂ ਵੀਡੀਓ ਲੈ ਕੇ। ਸੋ ਰੱਖੋ ਆਪਣਾ ਖਿਆਲ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।